ਜੀ ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਆ ਵੀਰੇ? ਅੱਜ ਮਿੱਤਰੋ ਤੁਹਾਨੂੰ ਬੱਚਿਆਂ ਦੀ ਪਲਾਈ ਵਾਸਤੇ ਹਨਾ, ਬਹੁਤ ਭਰਾ ਕਹਿੰਦੇ ਸਾਡੇ ਬੱਚੇ ਕਮਜ਼ੋਰ ਰਹਿ ਕੇ ਮਰ ਜਾਂਦੇ ਨੇ ਜੇ ਉਹ ਹਨਾ, ਉਹਦੇ ਵਾਸਤੇ ਆਪਾਂ ਤੁਹਾਨੂੰ ਅੱਜ ਤਰੀਕਾ ਦੱਸਾਂਗੇ ਸਾਰਿਆਂ ਨਾਲੋਂ ਵਧੀਆ, ਤੇ ਦਿਨੋਂ ਦਿਨ ਹੀ ਵਾਧੇ ਫੁੱਲਦੇ ਦੇਖਿਓ। ਤੇ ਇੱਕ ਥੋੜ੍ਹਾ ਜਿਹਾ ਦੇਖੋ ਆਪਾਂ ਵੀ ਕਰਦੇ ਹਾਂ, ਜੇ ਕਿਸੇ ਭਰਾ ਨੂੰ ਪਤਾ ਹੋਵੇ ਨਾ ਕਬੂਤਰ ਫੰਗ ਖਾਂਦੇ ਆ ਯਾਰ, ਤੇ ਇਲਾਜ ਤੁਸੀਂ ਵੀ ਭਰਾ ਮੇਰੇ ਦੱਸ ਸਕਦੇ ਹੋ, ਠੀਕ ਹੈ, ਕਮੈਂਟ 'ਚ ਦੱਸ ਦਿਓ ਜ਼ਰੂਰ, ਠੀਕ ਹੈ। ਤੇ ਆਪਾਂ ਲੱਗੇ ਇਹਨਾਂ ਦਾ ਬਣਾਉਣ ਤੇ ਫੇਰ ਦੱਸਾਂਗੇ ਤੁਹਾਨੂੰ ਵੀ ਕੀ ਕੀ ਸਿਸਟਮ ਹੈ, ਕਿਵੇਂ ਕੀ ਕੀ ਕਰਨਾ। ਬੱਚੇ ਬਹੁਤ ਛੇਤੀ ਗਰੋ ਕਰਨਗੇ ਬਾਈ, ਬਹੁਤ ਜਲਦੀ, ਠੀਕ ਆ, ਗਰੰਟੀ ਹੈ। ਚੀਜ਼ਾਂ ਵੀ ਤੁਹਾਨੂੰ ਦੱਸ ਦੂੰ ਕੀ ਕੀ ਨੇ, ਪਹਿਲਾਂ ਆਪਾਂ ਬਣਾ ਕੇ ਦੇ ਲਈਏ, ਦਿਖਾਈਏ ਤੁਹਾਨੂੰ ਕੀ ਸਿਸਟਮ ਆ। ਜਾਨਵਰ ਉਹ ਫਿਰਦੇ ਆ ਸਾਰੇ ਬਾਹਰ, ਠੀਕ ਆ। ਤੇ ਜੋੜੀਆਂ ਦਾ ਵੀ ਹੁਣ ਤੁਹਾਨੂੰ ਡੇਲੀ ਦੀ ਡੇਲੀ ਛੋਟੀ ਮੋਟੀ ਵੀਡੀਓ ਆਇਆ ਕਰੂਗੀ, ਠੀਕ ਆ ਮਿੱਤਰੋ, ਕਿਉਂਕਿ ਬਈ ਹੁਣ ਵੀਡੀਓ ਨਹੀਂ ਪਾਉਂਦੇ ਤਾਂ ਕਰਕੇ ਨਾ ਹੁਣ ਵੀਡੀਓ ਵਾਇਰਲ ਵੀ ਨਹੀਂ ਹੁੰਦੀਆਂ। ਇੱਕ ਮੇਰੇ ਭਰਾਵਾਂ ਨੇ ਹੁਣ ਸਹੁੰ ਹੀ ਖਾ ਰੱਖੀ ਹੈ ਵੀ ਆਪਾਂ ਸ਼ੇਅਰ ਕਰਨਾ ਹੀ ਨਹੀਂ, ਨਾ ਲਾਈਕ ਕਰਨੀ ਆ ਹਨਾ, ਪਤਾ ਨਹੀਂ ਕੀ ਚੱਕਰ ਆ ਬਈ। ਇਹ ਤੋਂ ਬਾਅਦ ਸਾਰੀਆਂ ਆਉਣਗੀਆਂ ਦੂਸਰ ਬਾਰੇ ਜਾਣਕਾਰੀਆਂ ਵੀ, ਕਹਿਰਾਂ ਬਾਰੇ ਵੀ, ਠੀਕ ਆ, ਤੇ ਜਾਨਵਰ ਦੀ ਪਹਿਚਾਣ, ਜੋੜਾ ਕਿਵੇਂ ਲਾਉਣਾ, ਠੀਕ ਆ, ਕਿਹੜੇ ਦੇ ਬੱਚੇ ਕਿਵੇਂ ਉੱਡਣਗੇ, ਸਾਰਾ ਦੱਸਾਂਗੇ ਤੁਹਾਨੂੰ। ਬਸ ਭਰਾ ਬਣ ਕੇ ਵੀਡੀਓ ਨੂੰ ਦੇਖਿਆ ਕਰੋ ਤੇ ਨਾਲੇ ਚੈਨਲ ਨੂੰ ਮੇਰੇ ਸਬਸਕ੍ਰਾਈਬ ਕਰ ਲਿਓ, ਠੀਕ ਆ। ਤੇ ਸਾਰਾ ਜੁਗਾੜ ਆਪਾਂ ਬਣਾ ਕੇ ਤੁਹਾਡੇ ਭਰਾਵਾਂ ਨਾਲ ਕਰਾਂਗੇ ਸ਼ੇਅਰ। ਆ ਦੇਖੋ ਆ ਬੈਠੇ ਆ ਬੱਚੇ ਸਾਰੇ, ਠੀਕ ਆ, ਆ ਬੈਠੇ, ਤੇ ਆ ਬਣਾ ਲਿਆ ਆਪਾਂ, ਇਹਨਾਂ ਸਾਰਿਆਂ ਨੂੰ ਦੇਵਾਂਗੇ ਹੁਣ, ਤੁਹਾਨੂੰ ਭਰਾਵਾਂ ਨੂੰ ਦਿਖਾਵਾਂਗੇ। ਓਏ ਬਹਿ ਜਾ ਟੇਕੇ ਭਾਈ, ਬਹਿ ਜਾ, ਬਹਿ ਜਾ ਜਮਦੂਤ। ਆਹ ਦੇਖੋ ਆਪਣਾ ਡੱਬਾ ਬੱਚਾ ਚਿੱਟਿਆਂ ਨੇ ਕੱਢਿਆ, ਪਰ ਥੋੜ੍ਹੇ ਥੋੜ੍ਹੇ ਫੰਗ ਖਾਧੇ ਆ, ਚੱਲ ਫੇਰ ਵੀ ਬਚਤ ਰਹਿ ਗਈ, ਠੀਕ ਆ। ਇਹ ਆਦਤ ਬਈ ਤੁਸੀਂ ਦੇਖ ਲਿਓ, ਜੇ ਇੱਕ ਕਬੂਤਰ ਕਰਦਾ ਹੋਊਗਾ ਨਾ, ਉਹਨੂੰ ਦੇਖ ਕੇ ਦੂਜੇ ਵੀ ਲੱਗ ਜਾਂਦੇ ਨੇ, ਪਤਾ ਨਹੀਂ ਕੀ ਚੱਕਰ ਹੈ। ਇਹ ਚੀਜ਼ ਮੈਂ ਦੇਖੀ ਹੈ ਜਾਨਵਰਾਂ 'ਚ। ਆਪਣੇ ਵੀ ਇੱਕ ਕਬੂਤਰ ਖਾਂਦਾ ਸੀ ਤੇ ਉਦੋਂ ਬਾਅਦ ਸਾਰੇ ਹੀ ਲੱਗ ਗਏ ਪਤੰਦਰ ਖਾਣ। ਤੇ ਆ ਹੁਣ ਆਪਾਂ ਭਰਦੇ ਹਾਂ, ਭਰ ਕੇ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਸਿਸਟਮ ਹੈ। ਚਾਹੇ ਤਾਂ ਤੁਸੀਂ ਮੇਰੇ ਬਾਹਰ ਹੀ ਰਲਾ ਲਿਓ ਪਾਣੀ 'ਚ ਹੈ ਨਾ, ਤੇ ਚਾਹੇ ਭਰਾ ਮੇਰੇ ਵਿੱਚ ਪਾ ਕੇ ਸਾਰਾ ਇਕੱਠਾ ਕਰਕੇ ਤੇ ਫੇਰ ਰਲਾਇਓ, ਕਿਉਂਕਿ ਆਹ ਨਾ ਦੇਗ ਦੇ ਵਿੱਚ ਰਹਿ ਜਾਂਦਾ ਥੱਲੇ, ਇਸ ਕਰਕੇ ਪਹਿਲਾਂ ਬੋਤਲ 'ਚ ਪਾ ਲਿਓ, ਠੀਕ ਆ, ਤੇ ਫੇਰ ਜਿਹੜੀ ਦਵਾਈ ਰਲਾਉਣੀ ਆ ਰਲਾ ਲਿਓ, ਤੇ ਫੇਰ ਹੀ ਫਾਇਦਾ। ਦੇਖ ਦੇਖ ਆ ਜਾਂਦੀ ਹੈ ਡੱਡੀ ਦੀ ਭੱਜੀ, ਇਹ ਆਪਣੇ ਵੱਡੇ ਸ਼ਾਹ ਅੱਖਿਆਂ ਦਾ ਬਾਈ, ਜਿਹੜਿਆਂ ਦੀ ਭੈਣ ਆਪਾਂ ਦੇਤੀ। ਤੇ ਉਹ ਬੈਠਾ ਆਪਣਾ ਕੈਸ਼ ਸਿੰਘ ਦੇ ਕੋਲ ਦੀ ਲੰਘ ਗਿਆ। ਖੜਦੇ ਨਹੀਂ ਹੈਗੇ ਕੁੱਤੇ ਆਪਣੇ, ਸਿਆਣੇ ਨਹੀਂ ਤਾਂ। ਪਰ ਹਾਂ, ਮਰਿਆ ਹੋਵੇ ਫੇਰ ਤਾਂ ਪਤੰਦਰ ਲੈ ਜਾਂਦਾ ਚੱਕ ਕੇ, ਵੀ ਹਾਂ ਹੁਣ ਤਾਂ ਇਹ ਮਰ ਗਿਆ, ਸਿੱਟਣਾ ਜਾਂ ਦੱਬਣਾ ਹਨਾ, ਉਹਦੀ ਚੱਕ ਲੈਂਦੇ ਨੇ ਪਤੰਦਰ। ਆਹ ਲਈ ਆਪਾਂ ਬੋਤਲ ਭਰ ਮਿੱਤਰੋ, ਠੀਕ ਆ। ਤੇ ਹੁਣ ਦਿੰਨੇ ਆ ਤੇ ਦੇ ਕੇ ਦਿਖਾਉਣਾ ਤੁਹਾਨੂੰ ਪੋਟਿਆਂ ਦਾ ਹਾਲ ਇਹਨਾਂ ਦਾ ਵੀ ਕਿਵੇਂ ਬਣਦੇ ਆ। pigeon ਕੂਪ ਕਰ ਲਈ ਇਹ ਬੰਦ, ਹਿਲਾ ਲਈ, ਠੀਕ ਆ। ਪਹਿਲਾਂ ਫੜਾਂਗੇ ਇਹਨੂੰ। ਆਹ ਆਪਣਾ ਰੱਤਾ ਬੱਚਾ ਬਾਪੂ ਪੂਲੇ ਵਾਲਿਆਂ ਚੋਂ, ਠੀਕ ਹੈ। ਮੂੰਹ ਖੋਲਿਆ, ਬਾਹਲਾ ਨਹੀਂ, ਇੱਕੋ ਦਮ ਬਾਹਲਾ ਜ਼ੋਰ ਨਾਲ ਨਹੀਂ ਆਪਾਂ ਕਰਨਾ ਬਾਈ, ਠੀਕ ਹੈ। ਆਰਾਮ ਦੇ ਨਾਲ ਇੱਕ ਇੱਕ ਦੋ ਦੋ ਕਰਕੇ ਬਸ ਇੰਨੇ ਜਿਹਦੀ ਟੈਂਕੀ ਫੁੱਲ। ਆਹ ਦੇਖ ਲਓ, ਇਹਦੀ ਟੈਂਕੀ ਆ ਫੁੱਲ। ਹੁਣ ਆਪਾਂ ਆਹ ਫੜਦੇ ਹਾਂ। ਬੱਚਾ ਬਹੁਤ ਸੋਹਣਾ ਕੱਢਿਆ ਸੀ ਗੋਲਾ, ਪਰ ਉੱਤੋਂ ਉੱਤੋਂ ਫਰ ਖਾ ਗਏ ਪਤੰਦਰ। ਆ ਜਾ ਬੇਟਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ ਮੇਰਾ ਪੁੱਤ, ਚੱਕੋ ਬਈ, ਇਹਦੀ ਵੀ ਹੋ ਗਈ ਟੈਂਕੀ ਫੁੱਲ, ਠੀਕ ਹੈ। ਹੁਣ ਆਹ ਵੱਡਾ ਬੱਚਾ, ਇਹਦੇ ਥੋੜ੍ਹੇ ਜ਼ਿਆਦਾ ਹੀ ਫੰਗ ਖਾ ਗਏ ਪਤੰਦਰ। ਇਹਦੇ ਬਾਈ ਦੋ ਹੀ ਤਰੀਕੇ ਲੱਗਦੇ ਆ ਮੈਨੂੰ, ਜਾਂ ਤਾਂ ਚੁੰਝ ਵੱਢਦੇ ਥੋੜ੍ਹੀ ਜਿਹੀ ਮੂਹਰੋਂ, ਠੀਕ ਹੈ, ਨਹੀਂ ਫਿਰ ਨਿੰਮ ਨੁੰਮ ਜਾਂ ਡੈਟੋਲ ਲੈ ਲੈ, ਬੱਚਿਆਂ ਤੇ ਚੰਗੀ ਤਰ੍ਹਾਂ ਫੇਰਦੇ ਵੀ ਜਦੋਂ ਵੀ ਮੂੰਹ ਮਾਰਨ ਤੇ ਕੜੱਤਣ ਆਵੇ ਤੇ ਛੱਡ ਦੇਣ ਬਈ ਇਹ। ਆਹ ਦੇਖੋ, ਇਹ ਤਾਂ ਇੱਕ ਦੋ ਪੋ ਪੂਰਿਆਂ 'ਚ ਐਨ ਚੰਘਿਆੜੀ ਵਰਗਾ ਕੱਢ ਦਿੰਦਾ ਬੱਚੇ ਨੂੰ। ਦੇਖੋ ਫੁੱਲ ਆ ਨਾ। ਤੇ ਭਰਾ ਬਣ ਕੇ ਹੁਣ ਵੀਡੀਓ ਨੂੰ ਪੂਰਾ ਦੱਬ ਕੇ ਸ਼ੇਅਰ ਕਰਿਆ ਕਰੋ। ਆ ਜਾਓ ਹੁਣ ਇਹਨੂੰ ਭਰੀਏ। ਆਹ ਦੇਖੋ, ਸਾਰਿਆਂ ਨੂੰ ਇੱਕ ਇੱਕ ਵਾਰੀ ਮਾਰੀਦਾ ਬਾਈ ਪ੍ਰੈਸ਼ਰ ਜਿਹਾ, ਤੇ ਪੋਟੇ ਫੁੱਲ ਹੋ ਜਾਂਦੇ ਨੇ। ਇਹ ਬਾਈ ਮਿਹਨਤ ਖੁਦ ਕਰਨੀ ਪੈਂਦੀ ਆ, ਠੀਕ ਆ, ਫੇਰ ਜਾ ਕੇ ਬੱਚੇ ਪਲਦੇ ਨੇ। ਜੇ ਆਪਾਂ ਕਹਿ ਦਈਏ ਇਕੱਲੇ kabutar ਪਾਲ ਲਾਂਗੇ, kabutar ਨਹੀਂ ਪਾਲਦੇ ਬਾਈ, ਪਤਾ ਨਹੀਂ ਕੀ ਚੱਕਰ ਹੈ ਕਿਉਂ। ਇਹਦਾ ਵੀ ਤੁਹਾਨੂੰ ਕਾਰਨ ਦੱਸ ਦਿੰਦਾ। ਛੋਟੇ ਬੱਚਾ ਰਹਿ ਜਾਂਦਾ ਜਿਹੜਾ ਬਾਈ, ਠੀਕ ਆ, ਉਹਦੀ ਐਕਟੀਵਿਟੀ ਘੱਟ ਜਾਂਦੀ ਆ, ਠੀਕ ਆ। ਕਿਉਂ ਚੋਗਾ ਸਹੀ ਨਹੀਂ ਮਿਲਦਾ ਹੁੰਦਾ, ਤਾਂ ਕਰਕੇ ਉਹਦੀ ਐਕਟੀਵਿਟੀ ਜਦੋਂ ਘੱਟ ਗਈ, ਠੀਕ ਆ, ਉਹ ਮਾਂ ਪਿਓ ਤੋਂ ਬਈ ਜ਼ਿਆਦਾ ਮੰਗਦਾ ਨਹੀਂ ਚੋਗਾ, ਵੱਡਾ ਬੱਚਾ ਵੱਧ ਮਗਰ ਪੈਂਦਾ ਹਨਾ, ਤਾਂ ਕਰਕੇ ਬਈ ਵੱਡੇ ਨੂੰ ਡਕਾ ਦਿੰਦੇ ਨੇ ਤੇ ਦੂਜਾ ਐਂ ਰਹਿ ਜਾਂਦਾ ਪਿਚਿਆ ਜਿਹਾ।
ਠੀਕ ਆ। ਸੋ ਹੁਣ ਮੈਂ ਦੱਸਦਾ ਤੁਹਾਨੂੰ ਇਹ 'ਚ ਹੈ ਕੀ ਆ। ਇੱਕ ਤਾਂ ਬਾਈ ਸਰੋਂ, ਦੂਜਾ ਆਪਾਂ ਦਲੀਆ, ਠੀਕ ਆ। ਦਲੀਆ ਕੀਤਾ ਹੋਇਆ, ਦਲੀਆ ਕਰਾ ਕੇ ਲਿਆਉਣੇ ਆ ਕੁੱਤਿਆਂ ਵਾਸਤੇ, ਠੀਕ ਆ, ਤੇ ਜਾਨਵਰਾਂ ਵਾਸਤੇ ਪੰਦਰਾਂ ਕਿੱਲੋ ਲਿਆਂਦੇ ਕਰਾ ਕੇ ਬਾਈ। ਤੇ ਹੁਣ ਬੱਚਿਆਂ ਨੂੰ ਦੇਣ ਲੱਗਿਆ ਸਰੋਂ ਤੇ ਦਲੀਆ, ਆਪਾਂ ਦੇ ਦਿੰਦੇ ਆ, ਬਾਕੀ ਮਾਂ ਪਿਓ ਦੇ ਦਿੰਦੇ ਨੇ ਬਾਈ। ਚੱਲ ਇੰਨੇ 'ਚ ਹੀ ਆਹ ਦੇਖੋ ਬੱਚੇ ਸੈੱਟ ਹੋ ਜਾਂਦੇ ਨੇ, ਠੀਕ ਆ ਨਾ। ਇਹ ਆਪਣੇ ਸਿਰ ਤੇ ਆ। ਤੇ ਕਈ ਭਰਾ ਕਮੈ ਮੈਸੇਜ ਕਰਦੇ ਹੁੰਦੇ ਨੇ ਬਈ ਸੇਲ ਵਾਲੇ, ਸੇਲ ਵਾਲੇ ਕਬੂਤਰ ਸੇਲ ਵਾਲੇ ਪਏ ਨੇ ਬਈ ਸੱਤ ਅੱਠ ਕਬੂਤਰ, ਜੇ ਕਿਸੇ ਮੇਰੇ ਭਰਾ ਨੂੰ ਚਾਹੀਦੇ ਹੋਣ, ਠੀਕ ਆ, ਤਾਂ ਆਪਣੇ ਨਾਲ ਗੱਲ ਕਰ ਸਕਦਾ, ਠੀਕ ਆ। ਇੰਸਟਾਗ੍ਰਾਮ I D ਦਾ ਤੁਹਾਨੂੰ ਪਤਾ ਹੀ ਆ, ਮਰ ਜਾਣਾ ਗਿੱਲ। ਆ ਦੇਖੋ ਇਹਦੀ ਵੀ ਭਰਤੀ ਟੈਂਕੀ, ਤੇ ਉਹਦੇ 'ਤੇ ਆਪਣੇ ਨਾਲ ਮੈਸੇਜ 'ਚ ਗੱਲ ਕਰ ਲਿਓ, ਠੀਕ ਆ। ਤੇ ਆਪਾਂ ਰੇਟ ਵੀ ਦੱਸ ਦਾਂਗੇ, ਜਮਾਂ ਜਾਇਜ਼ ਰੇਟ ਆ ਕੋਈ ਆਪਾਂ, ਠੀਕ ਆ, ਦਸ ਹਜ਼ਾਰ ਨਹੀਂ, ਪੰਜ ਹਜ਼ਾਰ ਨਹੀਂ, ਠੀਕ ਆ, ਆਪਾਂ ਤਾਂ ਹਜ਼ਾਰਾਂ ਵਾਲੇ ਆ। ਤੇ ਆਜੋ ਹੁਣ ਤੁਹਾਨੂੰ ਨਾਲੇ ਜਾਨਵਰਾਂ ਦਾ ਕਰਾਉਣਾ ਸ਼ੌਂਕ, ਇੱਕ ਵਾਰੀ ਗੇੜਾ ਮਰਵਾ ਦਈਏ। ਆ ਬੈਠੇ ਆ ਪੱਠੇ ਆਪਣੇ ਜਿਹੜੇ ਉੱਡਦੇ ਨੇ, ਇਹਨਾਂ 'ਚ ਹੀ ਦੇਖਦੇ ਆ, ਛੱਡਾਂਗੇ ਕੋਈ ਨਾ ਕੋਈ, ਠੀਕ ਆ। ਆਪਣੇ ਤਿੰਨ ਗੋਲੀ ਪੂਲੇ ਵਾਲੇ ਜਿਹੜੇ ਦਿਖਾਏ ਸੀ ਤੁਹਾਨੂੰ, ਆਹ ਜੋੜੀ ਆ, ਬਾਕੀ ਆਹ ਫਿਰਦੇ ਆ ਜਾਨਵਰ ਵੱਡੇ, ਠੀਕ ਆ। ਕਬੂਤਰ ਕਬੂਤਰੀਆਂ ਪੱਠੇ ਪੱਠੀਆਂ ਉਹਦੇ 'ਚ ਨੇ, ਠੀਕ ਆ। ਤੇ ਲੈ ਮੇਰੇ ਭਰਾ ਹੁਣ ਆਹ ਵੀਡੀਓ ਤੇ ਮੈਨੂੰ ਦੱਸ ਦਿਓ, ਠੀਕ ਆ, ਵੀ ਤੇਰੇ ਨਾਲ ਆ, ਠੀਕ ਆ। ਚਲੋ ਗਲਤੀ ਮੇਰੀ ਆ ਵੀ ਮੈਂ ਵੀਡੀਓ ਪਾਉਣੋਂ ਹਟ ਗਿਆ ਸੀ, ਵੀਡੀਓ ਦਾ ਬਹੁਤ ਟਾਈਮ ਟਪਾ ਦਿੰਦੇ ਸੀ, ਤਾਂ ਕਰਕੇ ਬਈ ਆਪਣੇ ਹਨਾ ਵਿਊ ਘਟਦੇ ਰਹੇ ਨੇ। ਆਹ ਟੋਕਰੀਆਂ ਦੱਸਿਓ ਮੈਨੂੰ ਕਿਵੇਂ ਲੱਗੀਆਂ ਤੁਹਾਨੂੰ, ਠੀਕ ਆ। ਆਹ ਉੱਪਰ ਵੀ ਟੋਕਰੀਆਂ ਲਾਈਆਂ, ਆਹ ਵੀ ਟੋਕਰੀਆਂ ਨੇ ਤੇ ਆਹ ਵੀ, ਠੀਕ ਆ। ਇਹ ਜਮਾਂ ਸਸਤਾ ਜਿਹਾ ਹੀ ਜੁਗਾੜ ਲਾਇਆ ਆਪਾਂ, ਠੀਕ ਆ, ਕੋਈ ਜ਼ਿਆਦਾ ਮਹਿੰਗਾ ਨਹੀਂ ਮਿੱਤਰ ਪਿਆਰਿਓ। ਜੇ ਤੁਹਾਨੂੰ ਲੱਗੇ ਵੀ ਕੋਈ ਜ਼ਿਆਦਾ ਮਹਿੰਗਾ ਹਨਾ, ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਇਹ ਨੜਿਨਵੇਂ ਨੜਿਨਵੇਂ ਦੇ ਮਤਲਬ ਸੌ ਸੌ ਦੀਆਂ ਹੀ ਲਿਆਂਦੀਆਂ ਟੋਕਰੀਆਂ ਲਾਈਆਂ ਆਪਾਂ, ਠੀਕ ਆ। ਤੇ ਆਹ ਜਾਨਵਰ ਬੱਚੇ ਦਿੱਤੇ ਬਿਠਾ ਆਪਾਂ। ਆਹ ਇਹਦਾ ਮੇਰਾ ਯਾਰ ਹੈ, ਆਹ ਆਪਣਾ ਗੋਲਾ ਬੱਚਾ ਸੀ, ਆਹ ਆਪਣਾ ਡੱਬਾ ਕੱਢਿਆ ਸੀ, ਚਿੱਟਿਆਂ ਨੇ ਕੱਢਿਆ ਡੱਬਾ ਬਈ ਇਹ, ਠੀਕ ਆ। ਆਹ ਬੈਠੀ ਆਪਣੀ ਡੱਬੀ, ਇਹਨੇ ਹਜੇ ਤੱਕ ਆਂਡੇ ਨਹੀਂ ਧਰੇ, ਆਹ ਨੀਲੇ ਨੇ ਧਰਾ ਲਏ ਹੋਰ ਕਬੂਤਰੀ ਨਾਲ, ਠੀਕ ਆ। ਆਪਣਾ ਮੋਜਾ ਤੇ ਆਪਣਾ ਕਮਾਂਡਲਾ ਬੱਚਾ, ਠੀਕ ਆ। ਇਹ ਲਾਪਤਾ ਹੀ ਆ ਵਿਚਾਰਾ, ਮੈਂ ਭੁੱਲ ਗਿਆ ਬਈ ਰੱਖ ਕੇ ਆਂਡਾ ਵੀ ਕਿਹੜੇ ਦਾ ਸੀ, ਕੀ ਗੱਲਬਾਤ ਸੀ। ਆ ਆਪਣੇ ਸ਼ਾਹ ਅੱਖੇ ਦਾ ਬੱਚਾ, ਠੀਕ ਆ, ਗਰੋਥ ਵਧੀਆ ਕਰੀ ਜਾਂਦਾ ਇਹ ਤਾਂ। ਤੇ ਆਹ ਬੱਚਾ ਆਪਣਾ ਮੋਜਾ, ਛੱਤਲ ਮੋਜੇ ਬੱਚੇ ਬਹੁਤ ਕੱਢੇ ਸੀ ਐਤਕੀ ਬਾਈ ਮੋਜੇ, ਪਰ ਉਹੀ ਗੱਲ ਬਸ ਜਿਨ੍ਹਾਂ ਦੇ ਸਾਹ ਹੈ ਨਹੀਂ ਸੀ ਹਨਾ। ਆਹ ਦੇਖੋ ਮਿੱਤਰੋ, ਜੋੜੀਆਂ ਆਪਣੇ ਕੋਲੇ ਬਹੁਤ ਲੱਗੀਆਂ ਹੋਈਆਂ ਨੇ, ਘੱਟੋ ਘੱਟ ਬਾਹਲੀਆਂ ਨਹੀਂ ਕਹਿੰਦਾ, ਪੱਚੀ ਜੋੜੀਆਂ ਤਾਂ ਇਹ ਹੋਣਗੀਆਂ। ਤੇ ਆ ਜਾਓ ਹੁਣ ਦੂਜੇ ਖੁੱਡੇ ਦਾ ਵੀ ਕਰਾਉਣਾ ਦਰਸ਼ਨ। ਤੇ ਆਹ ਸਮਾਨ ਤੁਹਾਨੂੰ ਦੱਸ ਦਿੰਦਾ ਕੀ ਕੀ ਸੀ ਮਿੱਤਰੋ। ਬਰੂਟੋਨ ਪਾਉਣੀ ਆ, ਠੀਕ ਆ, ਤੇ ਆਹ ਡੈਕਸੋਰੇਜ ਆ, ਇਹ ਖੂਨ ਵਧਾਉਣ ਵਾਸਤੇ ਆ, ਬੱਚਿਆਂ ਨੂੰ ਬਹੁਤ ਚੰਗੀ ਆ। ਸਰੋਂ ਆ, ਠੀਕ ਆ, ਤੇ ਨਾਲ ਦਲੀਆ। ਇਹ ਚੀਜ਼ਾਂ ਕਰਨੀਆਂ ਨੇ, ਬਾਹਲਾ ਕੁਛ ਨਹੀਂ ਕਰਨਾ। ਆ ਜਾਓ ਹੁਣ ਤੁਹਾਨੂੰ ਦੂਜਿਆਂ ਦੇ ਵੀ ਦਰਸ਼ਨ ਕਰਾਵਾਂ। ਆ ਬੈਠੇ ਸਾਰੇ, ਆ ਬੈਠੇ ਮੀਰਾ ਪੰਚੋ, ਕਬੂਤਰ ਬੈਠਾ ਆਪਣਾ ਕਮੰਡ ਦਾ, ਠੀਕ ਆ, ਤੇ ਕਬੂਤਰੀ ਫਿਰਦੀ ਆ, ਠੀਕ ਆ, ਆ ਬੈਠੀ। ਠੀਕ ਆ ਮਿੱਤਰੋ, ਲੈ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਆ ਬਾਈ ਚੀਨੇ ਵਾਲਿਆਂ ਚੋਂ, ਬੱਲੂ ਮੋੜ ਵਾਲਿਆਂ ਚੋਂ ਬਾਈ ਪ੍ਰਵਿੰਦਰ ਟਾਲੀਆਂ ਨੇ ਦਿੱਤਾ ਹੋਇਆ, ਦੇਖੋ ਚੀਜ਼ ਹੈਗੀ ਆ ਨਾ। ਆ ਬੈਠੀ ਜੋੜੀ ਬਾਈ ਵਾਲੀ ਆ। ਸੋ ਲਵ you ਆ ਸਾਰੇ ਭਰਾਵਾਂ ਨੂੰ। ਅਗਲੀ ਵੀਡੀਓ 'ਚ ਹੁਣ ਬਾਈ ਡੇਲੀ ਵਲੌਗਾਂ ਵਾਂਗੂ ਹੀ ਛੋਟੀਆਂ ਛੋਟੀਆਂ ਵੀਡੀਓ ਆਇਆ ਕਰਨਗੀਆਂ, ਤੁਹਾਨੂੰ ਸਾਰੇ ਜਾਨਵਰ ਦਿਖਾਇਆ ਕਰਾਂਗੇ। ਲਵ you ਆ।